ਦੇਸ਼ ਭਰ ਦੇ ਵਿੱਚ ਆਈ ਲਵ ਮੁਹੰਮਦ ਦੇ ਲਿਖਣ ਅਤੇ ਕਹਿਣ ਦੇ ਖਿਲਾਫ ਭੜਕੇ ਮਾਹੌਲਾਂ ਤੇ ਨਿੰਦਾ ਕਰਦੇ ਹੋਏ ਅੱਜ ਸੁਨੇਤ ਪਿੰਡ ਨਮਾਜ਼ੇ ਜੁਮਾ ਤੋਂ ਬਾਅਦ ਲੁਧਿਆਣਾ ਦੇ ਸੁੰਨੀ ਜਾਮਾ ਮਸਜਿਦ ਗੌਸੀਆ ਵਿੱਚ ਇਦਾਰਾ ਏ ਸ਼ਾਇਰਾ ਪੰਜਾਬ ਦੀ ਅਗਵਾਈ ਦੇ ਵਿੱਚ ਜ਼ੋਰਦਾਰ ਪ੍ਰੋਟੈਸਟ ਕੀਤਾ ਗਿਆ, ਜਿਸ ਦੇ ਵਿੱਚ ਹਜ਼ਾਰਾਂ ਮੁਸਲਮਾਨਾਂ ਨੇ ਸ਼ਾਮਲ ਹੋ ਕੇ ਆਪਣਾ ਗਮ ਤੇ ਗੁੱਸਾ ਇਜ਼ਹਾਰ ਕੀਤਾ। ਇਸ ਮੌਕੇ ਤੇ ਅਦਾਰਾ ਏ ਸ਼ਾਇਰਾ ਪੰਜਾਬ ਦੇ ਸਦਰ ਹਜ਼ਰਤ ਮੌਲਾਨਾ ਫਾਰੂਕ ਆਲਮ ਰਜ਼ਵੀ ਨੇ ਜਾਰੀ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਨਬੀ ਏ ਪਾਕ ਤੋਂ ਮੁਹੱਬਤ ਹਰ ਮੁਸਲਮਾਨ ਕੇ ਈਮਾਨ ਦਾ ਜ਼ਰੂਰੀ ਹਿੱਸਾ ਅਤੇ ਇਸ ਮੁਹੱਬਤ ਨੂੰ ਕਿਸੇ ਕੀਮਤ ਤੇ ਕਮਜ਼ੋਰ ਨਹੀਂ ਹੋਣ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਦੁਨੀਆ ਦੀ ਕੋਈ ਤਾਕਤ ਮੁਸਲਮਾਨ ਦੇ ਦਿਲਾਂ ਤੋਂ ਇਸ਼ਕ ਰਸੂਲ ਨੂੰ ਨਹੀਂ ਖੋਹ ਸਕਦੀ ਹੈ। ਮੌਲਾਨਾ ਫਾਰੂਕ ਰਜ਼ਵੀ ਨੇ ਜ਼ੋਰ ਦੇ ਕੇ ਕਿਹਾ ਕਿ ਦੇਸ਼ ਵਿੱਚ ਮਾਈਨੋਰਿਟੀ ਨੂੰ ਇਨਸਾਫ ਤੇ ਸੁਰੱਖਿਆ ਇਸ ਵਕਤ ਅਹਿਮ ਲੋੜ ਬਣੀ ਹੋਈ ਹੈ। ਉਹਨਾਂ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਮ ਤੇ ਦਿੱਤੇ ਗਏ ਮੈਮੋਰੈਂਡਮ ਦੇ ਵਿੱਚ ਮੰਗ ਕੀਤੀ ਕਿ ਦੇਸ਼ ਦੇ ਹਾਲਾਤ ਨੂੰ ਬਿਹਤਰ ਬਣਾਉਣ ਦੇ ਲਈ ਜਲਦ ਤੋਂ ਜਲਦ ਜ਼ਰੂਰੀ ਕਦਮ ਚੁੱਕੇ ਜਾਣ। TV13 India ਦੇ ਲਈ ਬਿਊਰੋ ਰਿਪੋਰਟ।
ਪ੍ਰਦਰਸ਼ਨ ਅਸੀਂ ਤਾਂ ਕਰ ਰਹੇ ਹਾਂ ਜੀ, ਜਿਹੜਾ ਕਾਨਪੁਰ ਦੇ ਵਿੱਚ ਘਟਨਾ ਹੋਈ ਹੈ, ਜਿਹੜੇ 25 ਸਾਡੇ ਮਤਲਬ ਜੋ ਕਸੂਰਵਾਰ ਨਹੀਂ ਹੈਗੇ ਆ ਮੁੰਡੇ, ਉਹਨਾਂ ਤੇ FIR ਹੋਈ ਹੈ ਸਿਰਫ ਇਹ ਬੋਰਡ ਦਿਖਾਣ ਕਰਕੇ, ਇਹ ਬੋਰਡ ਲਾਣ ਕਰਕੇ। ਤੇ ਉਹਦੇ ਕਰਕੇ ਅਸੀਂ ਸ਼ਾਂਤਮਈ ਢੰਗ ਨਾਲ ਆਪਣਾ ਪ੍ਰੋਟੈਸਟ ਜ਼ਾਹਿਰ ਕਰ ਰਹੇ ਹਾਂ ਤੇ ਉਹਨਾਂ ਦੀ FIR, ਰਾਸ਼ਟਰਪਤੀ ਨੂੰ ਅਸੀਂ ਮੰਗ ਕਰਦੇ ਹਾਂ FIR ਵਾਪਸ ਲਈ ਜਾਏ ਕਿਉਂਕਿ ਉਹ ਬੇਕਸੂਰ ਨੇ।
ਅੱਜ ਕਿਹੜੀ ਜਗ੍ਹਾ ਤੋਂ ਇਕੱਠੇ ਹੋਏ, ਕਿੱਥੇ ਤੱਕ ਜਾਊਗਾ?
ਅਸੀਂ ਸੁੰਨੀ ਜਾਮਾ ਮਸਜਿਦ ਗੌਸੀਆ ਸਨੇਤ ਇਕੱਠੇ ਹੋਏ ਆ ਤੇ ਅਸੀਂ ਸਾਡੀ ਦੂਜੀ ਮਸਜਿਦ ਹੈ, ਛੋਟੀ ਮਸਜਿਦ, ਉੱਥੇ ਜਾ ਕੇ ਅਸੀਂ ਇਹ ਮੈਮੋਰੰਡਮ, ਸਾਡੇ ਸਾਹਮਣੇ ACP ਸਾਹਿਬ ਆਏ, SP ਸਾਹਿਬ ਆਏ ਆ, ਇਹਨਾਂ ਨੂੰ ਸ਼ਾਂਤੀ ਪੂਰਵਕ ਢੰਗ ਨਾਲ ਮੈਮੋਰੰਡਮ ਸੌਂਪ ਕੇ ਅਸੀਂ ਆਪਣਾ ਪ੍ਰੋਟੈਸਟ ਖਤਮ ਕਰ ਲਾਂਗੇ। ਮੰਗ ਇਹੀ ਕਰਦੇ ਆ ਕਿ ਜਿਹੜੇ 25 ਸਾਡੇ ਬੇਕਸੂਰ ਨੌਜਵਾਨਾਂ ਦੇ ਪਰਚੇ ਹੋਏ ਆ ਸਿਰਫ ਆਹ ਬੋਰਡ ਕਰਕੇ, ਇਹਦੇ ਵਿੱਚ ਕੁਝ ਗਲਤ ਨਹੀਂ ਹੈ, ਕੋਈ ਆਪੱਤੀ ਨਹੀਂ ਹੈ, ਕਿਸੇ ਧਰਮ ਬਾਰੇ ਗਲਤ ਨਹੀਂ ਬੋਲਿਆ ਗਿਆ, ਤੇ ਉਹ ਵਾਪਸ ਲਿਆ ਜਾਵੇ। ਰਾਸ਼ਟਰਪਤੀ ਨੂੰ ਅਸੀਂ ਆਹ ਮੰਗ ਕਰਦੇ ਆ ਤੇ ਮੰਗ ਪੱਤਰ ਸੌਂਪਦੇ ਆ।
अस्सलाम वालेकुम वरहमतुल्लाहि वबरकातुहू। आज ये प्रोटेस्ट हज़रत मोहम्मद सल्लल्लाहु अलैहि वसल्लम की अज़मत के ताल्लुक़ से है। जैसा कि आप लोग सोशल मीडिया के ज़रिए से मालूम है, आपको पता चला है कि हमारे मुल्क के मुख्तलिफ़ शहरों में, मसलन कानपुर, लखनऊ, बम्बई, नागपुर और काशीपुर में I love Mohammad लिखने और इनको दीवारों पर लिखकर चिपकाने की वजह से मुकदमे दर्ज किए गए हैं हुकूमत की तरफ से। हम सब लोग आज इसकी पुरज़ोर मज़म्मत और निंदा करते हैं, इसलिए कि हमारा मुल्क जमहूरी मुल्क है, इसमें हमें बराबर की आज़ादी है का हक हासिल है और हम लोग चाहते हैं कि हम अपने नबी से खूब मोहब्बत करें, कोई उसमें किसी की दखल अंदाज़ी नहीं होनी चाहिए और ये इस्लाम का तकाज़ा है। हमारी भाईचारा जो है, जो हमारे मुल्क में है, वो बरकरार रहे, अमन व अमान बरकरार रहे, यही हमारी दिली दुआ है और यही हमारी तमन्ना है। क्योंकि मुसलमानों में इस बात को लेकर काफ़ी गुस्सा है, नाराज़गी है। हम चाहते हैं हुकूमत हिंद फ़ौरन इस पर कार्रवाई करके जो मुकदमात दायर किए गए हैं उसको रद्द करे। हम आज ACP साहब जो हमारे इलाके के हैं, इनको हमने एक राष्ट्रपति जी के नाम मेमोरेंडम सौंपा है और इन्होंने इसको अपने हाथों में लेकर कबूल किया है। इंशाअल्लाह ताला ये हमारा लेटर राष्ट्रपति जी तक पहुंचा देंगे।
ਇਮਾਮ ਸਾਹਿਬ ਨੇ ਜਿੱਦਾਂ ਮੈਂਸ਼ਨ ਕੀਤਾ ਜੀ ਵੀ ਇਸ ਤਿੰਨ ਵੱਖੋ ਵੱਖਰੀਆਂ ਸਟੇਟਸ ਦੇ ਵਿੱਚ, ਯੂਪੀ 'ਚ, ਮਹਾਰਾਸ਼ਟਰ ਤੇ ਉੱਤਰਾਖੰਡ ਦੇ ਵਿੱਚ ਮੁਸਲਿਮ ਭਾਈਚਾਰੇ ਤੇ ਜਿਹੜੀਆਂ FIRs ਹੋਈਆਂ ਨੇ, ਤੇ ਉਹਨਾਂ ਦੇ ਸੰਬੰਧੀ ਇਹਨਾਂ ਨੇ ਮਾਨਯੋਗ ਰਾਸ਼ਟਰਪਤੀ ਜੀ ਨੂੰ ਜਿਹੜਾ ਇੱਕ ਮੰਗ ਪੱਤਰ ਲਿਖਿਆ, ਤੇ ਅਸੀਂ ਪ੍ਰੋਪਰ ਚੈਨਲ ਰਾਹੀਂ ਜਿਹੜਾ ਹੈਗਾ ਇਹ ਮੰਗ ਪੱਤਰ ਮਾਨਯੋਗ ਰਾਸ਼ਟਰਪਤੀ ਜੀ ਦੀ ਸੇਵਾ ਦੇ ਵਿੱਚ ਪਹੁੰਚਦਾ ਕਰਾਂਗੇ ਜੀ।
ਅੱਜ ਅਸੀਂ ਲੁਧਿਆਣਾ ਸ਼ਹਿਰ ਵਿਖੇ ਸਨੀਅਤ ਮਸਜਿਦ ਹੈ ਜੀ, ਉੱਥੇ ਆਪਣੀ ਸਾਡੀ ਕਮੇਟੀ ਵੱਲੋਂ ਇੱਕ ਪ੍ਰੋਟੈਸਟ ਕੀਤਾ ਗਿਆ ਆਈ ਲਵ ਮੁਹੰਮਦ, ਜੋ ਕਿ ਕਾਨਪੁਰ ਦੇ ਵਿੱਚ ਕੁਝ ਦਿਨ ਪਹਿਲਾਂ ਇਹਨਾਂ ਨੇ FIR ਦਰਜ ਕੀਤੀ ਸੀ। ਸਾਡੇ ਨਬੀ ਸਾਹਿਬ ਦਾ ਜਨਮ ਦਿਨ ਤੇ ਮਨਾਇਆ ਗਿਆ ਸੀ ਜਨਮ ਦਿਨ, ਉਸ ਬਿਹਾਫ ਤੇ ਯੂਪੀ ਪ੍ਰਸ਼ਾਸਨ ਨੇ ਸਾਡੇ ਭਾਈਚਾਰੇ ਤੇ ਮੁਕੱਦਮਾ ਦਰਜ ਕੀਤਾ ਆਈ ਲਵ ਮੁਹੰਮਦ ਲਿਖਣ ਤੇ। ਅਸੀਂ ਜਿਹਦਾ ਪੁਰਜੋਰ ਵਿਰੋਧ ਕਰਦੇ ਹਾਂ।
ਕਿੱਥੇ ਲਿਖਿਆ ਸੀਗਾ I love you Muhammad? ਕਿੱਥੇ?
ਆਈ ਲਵ ਮੁਹੰਮਦ ਦਾ ਬੋਰਡ ਲਗਾਇਆ ਸੀਗਾ ਜੀ, ਤੇ ਉਹਨਾਂ ਨੇ ਇਸ ਚੀਜ਼ ਦਾ ਜਨਮ ਦਿਨ ਮਨਾਇਆ ਸੀ ਮੁਹੰਮਦ ਸਾਹਿਬ ਦਾ, ਜਿਹਦੇ ਬਿਹਾਫ ਤੇ ਇਹਨਾਂ ਨੇ FIR ਦਰਜ ਕਰਤੀ। ਅਸੀਂ ਉਸ FIR ਦਰਜ ਜਿਹੜਾ ਕੀਤਾ ਗਿਆ, ਅਸੀਂ ਉਹਨੂੰ ਰਿਜੈਕਟ ਕਰਨ ਦੀ ਮੰਗ ਕਰਦੇ ਹਾਂ।
ਕਿੰਨੇ ਲੋਕਾਂ ਦੇ FIR ਦਰਜ ਹੋਈ ਹੈ?
20 ਤੋਂ 25 ਲੋਕਾਂ ਦੀ ਸਾਨੂੰ ਪਤਾ ਲੱਗਿਆ ਸੀਗਾ ਜੀ। ਨਾਰਮਲ ਸਾਨੂੰ ਪ੍ਰੋਪਰ ਕਾਊਂਟਿੰਗ ਦਾ ਨਹੀਂ ਪਤਾ ਹੈਗਾ। ਜਿੰਨੇ ਤੇ ਵੀ FIR ਹੋਈ ਹੈ, ਅਸੀਂ ਇਸ ਦਾ ਪੁਰਜੋਰ ਵਿਰੋਧ ਕਰਦੇ ਹਾਂ। ਇਹਨੂੰ ਜਲਦੀ ਤੋਂ ਜਲਦੀ ਵਾਪਸ ਲਿਆ ਜਾਵੇ, ਨਹੀਂ ਤਾਂ ਇਹ ਬਹੁਤ ਵੱਡਾ ਸੈਲਾਬ ਬਣ ਜਾਏਗਾ। ਆਈ ਲਵ ਮੁਹੰਮਦ, ਜੋ ਕਿ ਮੁਹੰਮਦ ਸਾਹਿਬ ਨੂੰ ਸਾਰੀ ਦੁਨੀਆ ਪਿਆਰ ਕਰਦੀ ਹੈ, ਜਿਨ੍ਹਾਂ ਦੇ ਨਾਮ ਤੇ ਇਹਨਾਂ ਨੇ ਪਰਚਾ ਦਰਜ ਕੀਤਾ ਨਾ, ਇਹ ਮਰਨ ਵਾਲਾ ਕੰਮ ਹੋ ਗਿਆ ਵਾ ਜੀ। ਠੀਕ ਹੈ ਜੀ, ਇਹਨੂੰ ਜਲਦੀ ਜਲਦੀ ਵਾਪਸ ਲੈ ਲੈਣਗੇ ਤਾਂ ਬਹੁਤ ਵਧੀਆ ਹੋਏਗਾ।
ਪਰਚਾ ਦਰਜ ਕਿੱਥੇ ਦਾ ਮਸਲਾ ਹੈ?
ਕਾਨਪੁਰ ਦਾ ਮਸਲਾ ਹੈ ਜੀ।